ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਅੱਜ ਰਾਤ ਦੀ ਮੌਸਮ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਪੰਜਾਬ ਦੀ ਔਰ ਨਾਲ ਲੱਗਦੇ ਖੇਤਰਾਂ ਦੀ ਗੱਲ ਕਰਾਂਗੇ, ਮੌਸਮ ਅੱਜ ਰਾਤ ਨੂੰ ਕਿਵੇਂ ਦਾ ਰਹਿ ਸਕਦਾ ਹੈ। ਹੁੰਮਸ ਨੇ ਔਰ ਗਰਮੀ ਨੇ ਅੱਜ ਪੂਰੇ ਵੱਟ ਕੱਢੇ ਹੋਏ ਨੇ। ਪੰਜਾਬ ਦੇ ਬਹੁਤੇ ਖੇਤਰਾਂ ਦੇ ਵਿੱਚ ਅੱਜ ਗਰਮੀ ਵਾਲਾ ਮਾਹੌਲ ਹੈ ਜਿਹੜਾ ਬਣਿਆ ਹੋਇਆ, ਹੁੰਮਸ ਬਹੁਤੇ ਭਾਗਾਂ ਦੇ ਵਿੱਚ ਬਣੀ ਹੋਈ ਹੈ। ਜਿਵੇਂ ਕਿ ਅਸੀਂ ਤੁਹਾਨੂੰ ਦੁਪਹਿਰ ਤੋਂ ਬਾਅਦ ਅਪਡੇਟ ਦਿੱਤੀ ਸੀ ਕਿ ਸਰਸਾ ਫਤਿਹਾਬਾਦ ਜ਼ਿਲ੍ਹੇ ਦੇ ਵਿੱਚ ਤਕੜੇ ਮੀਂਹ ਜਿਹੜੇ ਆ ਦਰਜ ਹੋਏ ਨੇ ਤੇ ਨਾਲ ਲੱਗਦੇ ਕੁਝ ਮਾਨਸਾ ਦੇ ਖੇਤਰ, ਸੰਗਰੂਰ ਦੇ ਖੇਤਰ ਤੇ ਇੱਧਰ ਆਪਣੇ ਬਠਿੰਡੇ ਦੇ ਸ੍ਰੀ ਮੁਕਤਸਰ ਸਾਹਿਬ ਹੋ ਗਿਆ, ਬਠਿੰਡੇ ਦੇ ਕੁਝ ਦੱਖਣ ਪੱਛਮੀ ਖੇਤਰਾਂ ਦੇ ਵਿੱਚ ਹਲਕੀ ਕਣੀਆਂ ਡਿੱਗੀਆਂ ਨੇ, ਕਿਤੇ ਕਿਤੇ ਦਰਮਿਆਨੇ ਮੀਂਹ ਲੱਗੇ ਨੇ। ਸੋ ਇਸ ਵੇਲੇ ਵੀ ਇਹਨਾਂ ਖੇਤਰਾਂ ਦੇ ਵਿੱਚ ਬੱਦਲਵਾਈ ਬਣੀ ਹੋਈ ਹੈ ਤੇ ਇੱਧਰ ਫਾਜ਼ਿਲਕਾ, ਅਬੋਹਰ ਕਣੀ ਵੀ ਬੱਦਲ ਬਣ ਰਹੇ ਨੇ ਤੇ ਆਉਂਦੇ ਘੰਟਿਆਂ ਦੇ ਵਿੱਚ ਮਾਲਵੇ ਦੇ ਦੋ ਚਾਰ ਥਾਵਾਂ ਤੇ ਤਗੜੇ ਮੀਂਹ ਦਰਜ ਹੋ ਸਕਦੇ ਨੇ ਤੇ ਕੁਝ ਖੇਤਰਾਂ ਦੇ ਵਿੱਚ ਹਲਕੇ ਛਰਾਟੇ ਲੱਗ ਸਕਦੇ ਨੇ। ਸੋ ਅੱਜ ਰਾਤ ਮੀਂਹਾਂ ਦੇ ਵਿੱਚ ਕੋਈ ਖਾਸਾ ਮਾਹੌਲ ਵੇਖਣ ਨੂੰ ਨਹੀਂ ਮਿਲਣਾ, ਕਿਉਂਕਿ ਜਿਹੜੀ ਮੌਨਸੂਨ ਟਰਫ ਹੈ ਉਹ ਹੁਣ ਹੇਠਾਂ ਖਿਸਕਣੀ ਸ਼ੁਰੂ ਹੋ ਚੁੱਕੀ ਹੈ। ਜਿਹੜਾ ਆਪਣਾ ਸਿਸਟਮ ਚੱਲ ਰਿਹਾ ਸੀ ਪਿਛਲੇ 3-4 ਦਿਨਾਂ ਤੋਂ, ਐਂਟੀ ਸਰਕੂਲੇਸ਼ਨ ਜਿਹੜਾ ਅਪਰ ਏਅਰ ਸਰਕੂਲੇਸ਼ਨ ਬਣਿਆ ਹੋਇਆ ਸੀ, ਜਿਹਦੇ ਸਦਕਾ ਮੀਂਹ ਲਗਾਤਾਰ ਲੱਗ ਰਹੇ ਸੀ ਪਿਛਲੇ 4-5 ਦਿਨਾਂ ਤੋਂ, ਉਹ ਸਰਕੂਲੇਸ਼ਨ ਹੁਣ ਅੱਗੇ ਵੱਧ ਚੁੱਕਾ ਹੈ ਜੀ, ਜਿਹਦੇ ਨਾਲ ਮੀਂਹਾਂ ਦੇ ਵਿੱਚ ਹੁਣ ਗਿਰਾਵਟ ਆਉਣੀ ਸ਼ੁਰੂ ਹੋਵੇਗੀ। ਆਉਂਦੇ ਜਿਹੜੇ ਦਿਨ ਨੇ ਉਹ ਸਾਫ਼ ਰਹਿੰਦੇ ਜਾਪ ਰਹੇ ਨੇ, ਪਰ ਗੱਲ ਆਪਾਂ ਅੱਜ ਰਾਤ ਤੱਕ ਸੀਮਿਤ ਰੱਖੀਏ ਤੇ ਕੁਝ ਖੇਤਰਾਂ ਦੇ ਵਿੱਚ ਉਹ ਵੀ ਮਾਲਵੇ ਦੇ ਹਲਕੇ ਦਰਮਿਆਨੇ ਛਰਾਟੇ ਲੱਗਣ ਦੇ ਆਸਾਰ ਹੋਣਗੇ। ਜੇਕਰ ਬੱਦਲ ਕਿਤੇ ਬਣ ਗਿਆ ਹੋਰ ਖੇਤਰ ਦੇ ਵਿੱਚ ਤੇ ਉਹਦੀ ਅਪਡੇਟ ਤੁਹਾਨੂੰ ਦੇ ਦਿੱਤੀ ਜਾਵੇਗੀ। ਤੇ ਬਾਕੀ ਵੈਸੇ ਬਹੁਤੇ ਖੇਤਰਾਂ ਦੇ ਵਿੱਚ ਮੌਸਮ ਅੱਜ ਰਾਤ ਨੂੰ ਸਾਫ਼ ਹੀ ਰਹਿੰਦਾ ਜਾਪ ਰਿਹਾ ਜੀ। ਟੈਂਪਰੇਚਰ ਦੀ ਗੱਲ ਕਰੀਏ, 25 ਤੋਂ ਲੈ ਕੇ 27 ਦੇ ਵਿਚਕਾਰ ਚੱਲਦੇ ਹੋਏ ਸੀ, ਜਿਹੜੇ ਕਿ ਹੁਣ 28 29 ਤੇ ਪਹੁੰਚ ਸਕਦੇ ਨੇ ਆਉਂਦੀਆਂ ਰਾਤਾਂ ਦੇ ਦਰਮਿਆਨ, ਤੇ ਰਾਤਾਂ ਹੁਣ ਗਰਮ ਹੋਣੀਆਂ ਸ਼ੁਰੂ ਹੋ ਸਕਦੀਆਂ ਨੇ ਅਗਲੇ 48 ਘੰਟਿਆਂ ਦੇ ਲਈ। ਹਾਲਾਂਕਿ ਇਹ ਟੈਂਪਰੇਰੀ ਹੋਏਗਾ, ਉਸ ਤੋਂ ਬਾਅਦ ਫਿਰ ਤੋਂ ਬਰਸਾਤਾਂ ਜਿਹੜੀਆਂ ਨੇ ਦਸਤਕ ਦੇਣਗੀਆਂ। ਧੰਨਵਾਦ।